ਸੋ ਕੇਂਦਰ ਸਰਕਾਰ ਤੋਂ ਵੱਲੋਂ ਮਨਰੇਗਾ ਸਕੀਮ ਦਾ ਨਾਮ ਚੇਂਜ ਕਰਨ ਵਾਸਤੇ ਕਾਨੂੰਨ ਪਾਸਤਾ ਕਰਵਾ ਲਿਤਾ ਹੈ ਪਰ ਉੱਥੇ ਇਸ ਬਾਬਤ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਦੇ ਵੱਲੋਂ ਧਰਨਾ ਪ੍ਰਦਰਸ਼ਨ ਯਾਨੀ ਕਿ ਮੋਦੀ ਸਰਕਾਰ ਦੇ ਖਿਲਾਫ ਕੀਤਾ ਜਾ ਰਿਹਾ ਹੈ ਤਾਂ ਮੌਕੇ ਉੱਤੇ ਪਟਿਆਲਾ ਦੇ ਸੰਸਦ ਮੈਂਬਰ ਡਾਕਟਰ ਬਲਬੀਰ ਵੱਲੋਂ ਪਹੁੰਚ ਕੇ ਇਸ ਧਰਦੇ ਦੀ ਗਵਾਹੀ ਦਿੱਤੀ ਜਾਂਦੀ ਹੈ ਉੱਥੇ ਉਹਨਾਂ ਦੇ ਨਾਲ ਹੀ ਗੁਰਚਰਨ ਕੌਰਨ ਦਾਵਾ ਸੀਨੀਅਰ ਮਹਿਲਾ ਆਗੂ ਕਾਂਗਰਸ ਪਾਰਟੀ ਵੀ ਮੌਜੂਦ ਨੇ ਸੋ ਪਟਿਆਲਾ ਦੀ ਮਸ਼ਹੂਰ ਮਾਲ ਰੋਡ ਤੇ ਸਥਿਤ ਮਹਾਤਮਾ ਗਾਂਧੀ ਦੇ ਬੁੱਤ ਦੇ ਕੋਲ ਇਹ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਤਦ ਵਿੱਚ ਜੁ ਮਹਾਤਮਾ ਗਾਂਧੀ ਦੇ ਨਾਮ ਨੂੰ ਖਤਮ ਕਰਨ ਨੂੰ ਲੈ ਕੇ ਵਿਰੋਧ ਕੀਤਾ ਗਿਆ ਉੱਥੇ ਜਦੋਂ ਕੇਂਦਰ ਸਰਕਾਰ ਇਸ ਮਨਰੇਗਾ ਸਕੀਮ ਦੇ ਵਿੱਚ 60% ਸਿਰਫ ਹਿੱਸਾ ਪਾਵੇਗੀ ਤੇ 40% ਰਾਜ ਸਰਕਾਰ ਦੇ ਵੱਲੋਂ ਉਸ ਵਿੱਚ ਹਿੱਸਾ ਪਾਉਣਾ ਪਵੇਗਾ ਤਾਂ ਪੰਜਾਬ ਸਰਕਾਰ ਦੀ ਜੋ ਇਸ ਵੇਲੇ ਵਿੱਤੀ ਹਾਲਤ ਕਰਜ਼ੇ ਦੇ ਵਿੱਚ ਚੱਲਦੀ ਹੈ ਉਸ ਦੇ ਨਾਲ ਇਸ ਮਨਰੇਗਾ ਸਕੀਮ ਦਾ ਖਾਤਮਾ ਪੂਰੇ ਪੰਜਾਬ ਦੇ ਵਿੱਚ ਹੋ ਜਾਵੇਗਾ ਜਿਸ ਦੇ ਨਾਲ ਕਈ ਗਰੀਬ ਪਰਿਵਾਰਾਂ ਦਾ ਰੋਜ਼ਗਾਰ ਖਤਮ ਹੋ ਜਾਵੇਗਾ ਮੈਮ ਕਿਵੇਂ ਦੇਖਦੇ ਹੋ ਮਰਲੇਗਾ ਦੇ ਖਿਲਾਫ ਅੱਜ ਤਰਾਪਰਸ਼ਾ ਪੂਰੇ ਕਾਂਗਰਸ ਪਰਦਾ ਲਗਾਤਾਰ ਚੱਰੀ ਹੈ ਤੁਸੀਂ ਮਟਿਆਲੇ ਦੀ ਨੰਦੀ ਕਰ ਰਹੇ ਹੋ ਕੀ ਕਹਿਣਾ ਚਾਹੁੰਦੇ ਹੋ ਬਹੁਤ ਹੀ ਦੁੱਖ ਦੀ ਗੱਲ ਹੈ ਜੀ ਜੋ ਗਰੀਬਾਂ ਦੇ ਅਧਿਕਾਰਾਂ ਤੇ ਇੱਕ ਬਹੁਤ ਵੱਡਾ ਢਾਕਾ ਮਾਰਿਆ ਗਿਆ ਹੁਣ ਤੱਕ ਭਾਜਪਾ ਜੇ 11 ਸਾਲ ਹੋ ਗਏ ਇਹਨਾਂ ਨੂੰ ਸੱਤਾ 'ਚ ਬੈਠਿਆ ਆਪਣੀ ਮਨਮਰਜ਼ੀਆਂ ਕਰਦੀ ਆਈ ਈਡੀਆਂ ਭੇਜਦੀ ਆਈ ਸੀਬੀਆਂ ਸਾਰੀਆਂ ਏਜੰਸੀਆਂ ਇਹਨਾਂ ਦੇ ਹੱਥ 'ਚ ਕੁਝ ਕਾਪੜੇ ਪੂੰਜੀਪਤੀ ਦੋਸਤਾਂ ਨੂੰ ਖੁਸ਼ ਕਰਨ ਤੇ ਇਹ ਮੋਦੀ ਸਰਕਾਰ ਜਿਹੜੀ ਸਾਰੀ ਲੱਗੀ ਹੋਈ ਹੈ ਇਹ ਬਹੁਤ ਹੀ ਇੱਕ ਮਾੜੀ ਗੱਲ ਹੈ ਕਿੱਥੇ ਸੋਚ ਹੈ ਸਾਡੀ ਕਾਂਗਰਸ ਪਾਰਟੀ ਦੀ ਮੈਨੂੰ ਯਾਦ ਹੈ ਮੈਂ ਜ਼ਿਲ੍ਹਾ ਪ੍ਰੀਸ਼ਦ ਦੀ ਚੇਅਰਪਰਸਨ ਸੀ ਉਸ ਸਮੇਂ ਜ 2005 ਇਸਕੀ ਮਾਈਸੀ ਯੂਪੀਆਈ ਦੀ ਸਰਕਾਰ ਸੀ ਮਨਮੋਹਨ ਸਿੰਘ ਜੀ ਉਦੋਂ ਪ੍ਰਧਾਨ ਮੰਤਰੀ ਸੀ ਤੇ ਪੂਰੇ ਦੇ ਪੂਰੇ ਫੰਡਸ ਜਿਹੜੇ ਸੀ ਸੈਂਟਰ ਤੋਂ ਆਉਂਦੀ ਸੀ ਤੇ ਤੁਸੀਂ ਆਪ ਹੀ ਦੇਖ ਲਓ ਕਿ ਆਪ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤਨਖਾਹਾਂ ਦੇ ਨਹੀਂ ਸਕਦੀ ਦਿਵਾਲੀਆ ਇਹ ਘਰਾਰ ਹੋਈ ਪਈ ਹੈ ਬੁਰਾ ਹਾਲ ਹੈ ਕੋਈ ਪ੍ਰੋਜੈਕਟ ਵੀ ਚੜਲੇ ਲੋਕਾਂ ਜਿਹੜੀਆਂ ਮੁੱਢਲੀਆਂ ਸਹੂਲਤਾਂ ਨੇ ਉਹ ਇਹ ਦੇ ਨਹੀਂ 파ਰੇ ਇਹ ਗਰੀਬਾਂ ਦੇ ਨਾਲ ਜਿਹੜਾ ਇੱਕ ਬਹੁਤ ਵੱਡਾ ਇਹ ਧੋਖਾ ਕੀਤਾ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਕਾਂਗਰਸ ਪਾਰਟੀ ਸਾਰੇ ਇਕੱਠੇ ਹੋ ਕੇ ਇਸ ਕਾਨੂੰਨ ਜਿਹੜਾ ਇਹ ਲੈ ਕੇ ਆਏ ਨੇ ਨਾ ਉਹਦੇ ਖਿਲਾਫ ਹੈ ਪੂਰੇ ਪ੍ਰਦਰਸ਼ਨ ਕਰਾਂਗੇ ਆਉਣ ਵਾਲੀ 28 ਤਰੀਕ ਨੂੰ ਸਾਡੇ ਜਿਹੜੀ ਰਾਸ਼ਟਰੀ ਭਾਰਤੀ ਜਿਹੜੀ ਕਾਂਗਰਸ ਕਮੇਟੀ ਹੈ ਉਦੀ ਫਾਊਂਡਰਸ ਡੇ ਹੈਗਾ ਉਸ ਦਿਨ ਅਸੀਂ ਪੋਰਟਰੇਟ ਲੈ ਕੇ ਆਪਣੇ ਮਹਾਤਮਾ ਗਾਂਧੀ ਜੀ ਦੇ ਹਰ ਪਿੰਡ ਵਿੱਚ ਹਰ ਮੰਡਲ ਦੇ ਵਿੱਚ ਬਲੌਕ ਚ ਜ਼ਿਲ੍ਹੇ ਚ ਫਿਰ ਪ੍ਰਦਰਸ਼ਨ ਕਰਾਂਗੇ ਇੱਕ ਪਾਸੇ ਜਿਸ ਤਰ੍ਹਾਂ ਪੰਜਾਬ ਸਰਕਾਰ ਤੋਂ ਦੋਵਾਲਾ ਨਿਕਲਿਆ ਹੋਇਆ ਹੈ ਤੇ ਦੂਜੇ ਪਾਸੇ ਮੰਡਰੇਗਾ ਦੇ ਵਿੱਚ ਪੰਜਾਬ ਸਰਕਾਰ ਨੂੰ ਕੁਝ ਪਰਸੈਂਟ ਪੈਸਾ ਪਾਣਾ ਪਏਗਾ ਕੀ ਲੱਗਦਾ ਮੰਡਰੇਗਾ ਸਕੀਮ ਪੰਜਾਬ ਚ ਖਤਮ ਹੋ ਜਾਈਗੀ ਪਾਈ ਨਹੀਂ ਸਕਦੀ ਜੀ 60% ਉਹਨਾਂ ਦੇਣਾ 40 ਇਹਨਾਂ ਨੇ ਕਿੱਥੋਂ ਦੇ ਲੈਣਗੇ ਸੜਕਾਂ ਦੇਖ ਲਓ ਕੋਈ ਵੀ ਕੰਮ ਆਪਾਂ ਦੇਖ ਲਓ ਪੰਜਾਬ ਚ ਹੋ ਹੀ ਨਹੀਂ ਰਿਹਾ ਫੰਡਸ ਹੀ ਨਹੀਂ ਇੰਨਾ ਕੋਲੇ ਇਹਨਾਂ ਦੇ ਬੜੀ ਐਸ਼ ਹੋ ਰਾਂ ਉਹੀ ਚੀਜ਼ਾਂ ਹੀ ਖਤਮ ਹੋਈਆਂ ਤੱਕੇ ਸ਼ਾਇਆ ਕਰ ਰਹੇ ਨੇ ਆ ਹੁਣੇ ਚੋਣਾ ਹੋ ਗਿਆ ਹਟੀਆਂ ਨੇ ਦੇਖੋ ਕੀ ਹਾਲਾਤ ਹੋਏ ਨੇ ਹਰ ਥਾਂ ਤੇ ਧੱਕਾ ਸ਼ਰੇਆਮ ਲੋਕਤੰਤਰ ਦਾ ਘਾਣ ਇਹਨਾ ਸਾਰਾ ਡੈਮੋਕ੍ਰੇਸੀ ਦਾ ਘਾਣ ਹੋ ਰਿਹਾ ਤੇ ਸੋ ਬਿਲਕੁਲ ਸਾਹ ਦੇ ਦਿਖ ਰਿਹਾ ਕਿ ਜਿਹੜਾ ਬਿਲ ਇਹਨਾਂ ਨੇ ਪਾਸ ਕਰ ਲਿਆ ਤੇ ਗਰੀਬਾਂ ਨੇ ਜਿਹੜਾ ਵਿਚਾਰਾ ਉਹਨਾਂ ਨੂੰ ਇਹ ਰੋਟੀ ਖਾਂਦੇ ਚੰਗੇ ਨਹੀਂ ਲੱਗੇ ਕੋਈ ਟਾਈਮ ਸੀ ਜਦੋਂ ਕਾਂਗਰਸ ਸਪੋਰਟ ਸਿਕਿਉਰਿਟੀ ਐਕਟ ਲੈ ਕੇ ਆਈ ਸੀ ਸੋਨੀਆ ਜੀ ਦੀ ਇਹ ਸੋਚੀ ਕਿ ਹਰ ਬੰਦਾ ਪੇਟ ਭਰ ਕੇ ਖਾਣਾ ਖਾ ਕੇ ਸੋਏ ਔਰ ਮੋਦੀ ਜੀ ਦੀ ਇਹ ਸੋਚ ਹੈ ਕਿ ਕੋਈ ਕਿਤੇ ਕੋਈ ਆਪਣੇ ਬੱਚਿਆਂ ਦਾ ਪੇਟ ਭਰ ਦਾਂ ਲਿਗਰ ਸਰ ਸਾਹਿਬ ਕਿਵੇਂ ਦਾ ਤਰਜਾ ਪ੍ਰਸ਼ਨ ਕੀਤਾ ਜਾ ਰਿਹਾ ਹੈ ਪੂਰੇ ਪੰਜਾਬ ਦੇ ਵਿੱਚ ਲਗਾਤਾਰ ਕਾਂਗਰਸ ਪਾਰਟੀ ਵੱਲੋਂ ਜਿਹੜਾ ਤਰਮ ਕੀਤਾ ਜਾ ਰਿਹਾ ਹੈ ਕੀ ਕਰਨਾ ਹੈ ਲਕੋ ਤੁਹਾਨੂੰ ਪਤਾ ਹੀ ਹੈ ਕਿ ਕਿਸ ਤਰ੍ਹਾਂ ਜਿਹੜੀ ਕੇਂਦਰੀ ਸਰਕਾਰ ਹੈ ਭਾਜਪਾ ਦੀ ਉਹ ਸਰਮਾਇਤਨਾ ਪੱਖੀ ਹੈ ਮਜ਼ਦੂਰਾਂ ਕਿਸਾਨਾਂ ਵਿਰੁੱਧੀ ਹੈ ਸ਼ੁਰੂ ਤੋਂ ਦੇ ਸਾਰੀਆਂ ਕਾਰਵਾਈਆਂ ਚਾਹੇ ਉਹ ਟੈਕਸ ਮਾਫੀ ਹੋਵੇ ਚਾਹੇ ਉਹ ਦੇਸ਼ ਦੀ ਸੰਪਤੀ ਵੇਚਣ ਦੀ ਗੱਲ ਹੋਵੇ ਉਹ ਵੱਡੇ ਵੱਡੇ ਦੋ ਘਰਾਨਿਆਂ ਦੀ ਅਮਾਨੀਆਂ ਨਾਨੀਆਂ ਦੇ ਹੱਕ ਦੀ ਗੱਲ ਕਰਦੀ ਆਈ ਹੈਗੀ ਹੈ ਤੇ ਸਰਕਾਰ ਕੋਲੋਂ ਜਿਹਦੇ ਪਿੱਛੇ ਆਰਐਸਐਸ ਹੈ ਜਿਹਦੇ ਪਿੱਛੇ ਗੋਡਸੇ ਹੈਗਾ ਗੋਡਸੇ ਦੀ ਸੋਚ ਹੈਗੀ ਉਹਦੇ ਕੋਲੋਂ ਇਹ ਕੰਮ ਦੀ ਹੋਰ ਇਸ ਤੋਂ ਵੱਧ ਜੀ ਸੋਚ ਵੀ ਕੀ ਸਕਦੇ ਸੀਗੇ ਕਿ ਉਹ ਮਹਾਤਮਾ ਦੀ ਨੂੰ ਪਹਿਲਾਂ ਉਹਨਾਂ ਨੇ 1948 ਵਿੱਚ ਸਰੀਰਕ ਤੌਰ ਤੇ ਖਤਮ ਕੀਤਾ ਗੋਡਸੇ ਰਾਈ ਖਤਮ ਕਰਵਾਇਆ ਆਰਐਸਐਸ ਨੇ ਤੇ ਹੁਣ ਉਹਨਾਂ ਦੀ ਜਿਹੜੀ ਆਤਮਾ ਸੀਗੀ ਜੋ ਮਨਰੇਗਾ ਵਿੱਚ ਵੱਸਦੀ ਸੀਗੀ ਜੋ ਪਿੰਡੂ ਖੇਤ ਮਜ਼ਦੂਰਾਂ ਵਾਸਤੇ ਇੱਕ ਗਰੰਟੀ ਸੀ ਰੁਜ਼ਗਾਰ ਦੀ ਸੌ ਦਿੱਤੀ ਜਿਹੜੀ ਕਾਂਗਰਸ ਨੇ 2005 ਵਿੱਚ ਯੂਪੀਏ ਦੀ ਸਰਕਾਰ ਨੇ ਦਿੱਤੀ ਸੀਗੀ ਉਸ ਗਰੰਟੀ ਨੂੰ ਬਹੁਤ ਹੀ ਛਾਤਰ ਟੱਗ ਨਾਲ ਉਹ ਗਰੰਟੀ ਖਤਮ ਕਰ ਦਿੱਤੀ ਹੈਗੀ ਹੈ ਹੁਣ ਕੰਮ ਪਹਿਲਾਂ ਔਨ ਡਿਮਾਂਡ ਹੁੰਦਾ ਸੀਗਾ ਹੁਣ ਕੰਮ ਕੇਂਦਰ ਸਰਕਾਰ ਕਿਹੜੇ ਸੂਬੇ ਚ ਕਰਾਣਾ ਉਹ ਉਹ ਨਿਸ਼ਚਿਤ ਕਰੂਗੀ ਕਿਹੜੇ ਹਲਕੇ ਚ ਕਰਾਣਾ ਉਹ ਨਿਸ਼ਚਿਤ ਕਰੂਗੀ ਕਿਹੜਾ ਕੰਮ ਕਰਾਣਾ ਉਹ ਵੀ ਕੇਂਦਰ ਸਰਕਾਰ ਕਰੂਗੀ ਸਾਰਾ ਕੇਂਦਰੀਕਰਨ ਕਰ ਲਿਆ ਸਕੀਮ ਦਾ ਔਰ ਆਪਣੇ ਵੋਟ ਬੈਂਕ ਦੇ ਤੌਰ ਤੇ ਇਹਨੂੰ ਵਰਤਨ ਦੀ ਉਹਦੀ ਕੋਸ਼ਿਸ਼ ਹੈਗੀ ਹੈ ਤੇ ਦੂਜੇ ਪਾਸੇ ਜਿੱਥੇ ਪਹਿਲਾਂ 100% ਫੰਡਿੰਗ ਕੇਂਦਰ ਸਰਕਾਰ ਕਰਦੀ ਸੀ ਇਸ ਸਕੀਮ ਦੀ 80 80 90 90 ਹਜ਼ਾਰ ਕਰੋੜ ਰੁਪਇਆ ਕੇਂਦਰ ਤੋਂ ਆਉਂਦਾ ਸੀਗਾ ਪਿੰਡੂ ਕ੍ਰਿਪਾ ਦੀ ਮਦਦ ਵਾਸਤੇ ਰੁਜ਼ਗਾਰ ਰਾਹੀਂ ਔਰ ਅੱਜ ਜੋ ਇਹ ਹਿੱਸਾ ਹੈਗਾ 40% ਪਰਸੈਂਟ ਉਹ ਰਾਜਾਂ ਦਾ ਕਰ ਦਿੱਤਾ ਗਿਆ ਰਾਜ ਜਿਹੜੇ ਪਹਿਲਾਂ ਹੀ ਖੁੰਗਲ ਹੈਗੇ ਆ ਜਿਹੜੇ ਪਹਿਲਾਂ ਹੀ ਕਰਜ਼ਾਈ ਹੈਗੇ ਆ ਇਹ ਪੰਜਾਬ ਦੀ ਧਾਰਨ ਲੈਣੀ ਹੋਵੇ ਤਾਂ 4 ਲੱਖ ਕਰੋੜ ਦਾ ਕਰਜ਼ਾਈ ਹੈਗਾ ਹਰ ਸੂਬਾ ਲੱਖਾਂ ਗਲੱਖੋ ਕਰੋੜ ਦਾ ਕਰਜ਼ਾਈ ਹੈਗਾ ਹੈ ਕੇਂਦਰ ਸਰਕਾਰ ਦੀ ਜਿਹੜੀ ਮਾਲੀ ਹਾਲ ਤੱਕੀ ਉਹ ਬਹੁਤ ਵਧੀਆ ਹੈਗੀ ਹੈ ਸਾਰੇ ਜੀਐਸਟੀ ਇਕੱਠੀ ਕਰਦੀ ਹੈ ਤੇਲ ਤੇ ਜਿੰਨਾ ਟੈਕਸਾਂ ਦਾ ਸਾਰਾ ਇਕੱਠਾ ਕਰਦੀ ਹੈ ਔਰ ਆਪਣੀ ਮਰਜ਼ੀ ਦੇ ਪ੍ਰੋਜੈਕਟ ਚਲਾ ਰਹੀ ਹੈਗੀ ਹੈ ਪਰ ਰਾਜ ਜਿਹੜੇ ਰਾਜ ਸਰਕਾਰ ਨੇ ਉਹ ਖੁੰਗਲ ਹੋਈਆਂ ਪਈਆਂ ਨੇ ਉਹਨਾਂ ਕੋਲ ਜਿਹੜੇ ਬੁਨਿਆਦੀ ਸਹੂਲਤਾਂ ਵੀ ਲੋਕਾਂ ਨੂੰ ਦਿੱਤੀਆਂ ਜਾ ਰਹੀਆਂ ਸਾਰੇ ਪ੍ਰੋਜੈਕਟ ਰਾਜਾਂ ਦੇ ਠੰਡੇ ਬਸਤੇ ਪਏ ਹੋਏ ਆ ਕਿਉਂਕਿ ਕੇਂਦਰ ਨੇ ਹਰ ਪ੍ਰੋਜੈਕਟ ਵਿੱਚ ਰਾਜਾਂ ਦਾ ਹਿੱਸਾ ਜੇ ਪਨਾ ਸ਼ੁਰੂ ਕਰਤਾ ਤੇ ਖੀਰ ਨੂੰ ਹੁਣ ਮਨਰੇਗਾ ਵਿੱਚ ਵੀ 40% ਹਿੱਸਾ ਰਾਜ ਪਾਇਆ ਕਰਨਗੇ ਜਿਹੜਾ ਕਿ ਅਸੰਭਵ ਹੈਗਾ ਹੈ ਸੋ ਇੱਕ ਤਰ੍ਹਾਂ ਉਹਨਾਂ ਨੇ ਬੜੇ ਸ਼ਾਤਰ ਤਰੀਕੇ ਨਾਲ ਮਨਰੇਗਾ ਨੂੰ ਖਤਮ ਕਰਨ ਦਾ ਇੱਕ ਪ੍ਰੋਗਰਾਮ ਬਣਾ ਲਿਆ ਹੈਗਾ ਲਗਾਤਾਰ ਸੰਸਦ ਜੀ ਇਹ ਮੁੱਦਾ ਉਠਾਇਆ ਗਿਆ ਲੱਗਦਾ ਕਿ ਜਿਹੜੇ ਕੇਂਦਰ ਸਰਕਾਰ ਤੋਂ ਬਸ ਗੱਲ ਜੂ ਸਰਕੇਗੀ ਤੇ ਕੇਂਦਰ ਧਿਆਨ ਨਹੀਂ ਨਹੀਂ ਜੂ ਨਹੀਂ ਬਿਲਕੁਲ ਹੀ ਸਰਕੂਗੀ ਜੀ ਉਹਨਾਂ ਨੇ ਬਿੱਲ ਪਾਸ ਕਰ ਦਿੱਤਾ ਰਾਤ ਨੂੰ ਅਸੀਂ ਬੈਠੇ ਰਹੇ 1:30 ਵਜੇ ਤੱਕ ਲੋਕ ਸਭਾ ਜਗਰਨ 2:30 ਵਜੇ ਤੱਕ ਰਾਤ ਸਵਾਤ ਉਹਨਾਂ ਨੇ VOTING ਕਰਾ ਕੇ ਬਿੱਲ ਪਾਸ ਕਰ ਦਿੱਤਾ ਹੈਗਾ ਹਕੀਕਤ ਬਣ ਚੁੱਕਿਆ ਜੀ ਰਾਮ ਜੀ ਬਿਲ ਬਣਾਇਆ ਹੈਗਾ ਨਾ ਮਾਰੇ ਬਣਾਇਆ ਕਿ ਆਂਦਾ ਇਹ ਵੀ ਤਰੀਕਾ ਗਲਤ ਹੈ ਕਿ ਤੁਸੀਂ ਭਵਾਨ ਰਾਮ ਦੇ ਨਾਂ ਨੂੰ ਇੱਕ ਜਿਹੜੀ ਲੋਕਾਂ ਦੀ ਕਲਿਆਣ ਸਕੀਮ ਹੈਗੀ ਹੈ ਉਹਦੇ ਵਾਸਤੇ ਵਰਤ ਰਹੇ ਹੋ ਇਹ ਇਹ ਰਾਸ਼ੀਕਰਨ ਹੋ ਰਿਹਾ ਸ਼੍ਰੀ ਰਾਮਚੰਦਰ ਜੀ ਦਾ ਜੋ ਇੱਕ ਧਰਮ ਦਾ ਪੱਤਾ ਵਰਤਿਆ ਜਾ ਰਿਹਾ ਹੈਗਾ ਇੱਕ ਸਕੀਮ ਦੇ ਨਾਂ ਤੇ ਇਹ ਵੀ ਬਹੁਤ ਗੱਜਿਆ ਗੱਲ ਲੱਗੀ ਬੜੀ ਇਹ ਮਤਲਬ ਲੋਕਤੰਤਰ ਦੇ ਖਿਲਾਫ ਹੈ ਧਰਮ ਨੁਕ ਪੱਖ ਚਤਰ ਦੇ ਖਿਲਾਫ ਹੈ ਮੁਲਕ ਦੇ ਇਹ ਮਤਲਬ ਇਹ ਵੀ ਭਾਜਪਾ ਹੈਗੀ ਹੈ ਜੰਗੇ ਚਿੱਤੇ ਰੂਪ ਵਿੱਚ ਇੱਕ ਹਿੰਦੂ ਰਾਸ਼ਟਰ ਵੱਲ ਨੂੰ ਜਾਂ ਸਾਰਾ ਜਿਹੜੀ ਦੇਸ਼ ਦੀ ਜਿਹੜੀ ਇੱਕ ਜਿਹੜੀ ਭਾਵਨਾ ਸੰਵਿਧਾਨ ਦੀ ਹੈਗੀ ਹੈ ਉਹਦੇ ਉਲਟ ਕੰਮ ਕਰਕੇ ਇੱਕ ਜਿਹਨੂੰ ਕਹਿੰਦੇ ਬਹੁ ਸੰਕੇਗਵਾਦ ਮਲਟੀ ਬੈਟਰੀ ਹੈ ਜਿਹੜਾ ਅਮਰੀਕ ਇੱਕ ਯੂਨਿਟਰੀ ਸਟੇਟ ਇਕਾਤਮਕ ਭਾਰਤ ਬਣਾਉਣ ਵੱਲ ਵੱਧ ਰਹੀ ਹੈ ਜਿਹੜੀ ਰਾਜਾਂ ਦੇ ਅਧਿਕਾਰਾਂ ਵਾਸਤੇ ਪਾਸ਼ਾਈ ਅਧਿਕਾਰ ਇਲਾਕਾਈ ਅਧਿਕਾਰ ਹੋਰ ਸੱਭਿਆਚਾਰਕ ਅਧਿਕਾਰ ਤੇ ਹੋਰ ਜਿਹੜੇ ਰਾਜਾਂ ਦੇ ਅਧਿਕਾਰ ਆ ਉਹਨਾਂ ਦਾ ਹਨਨ ਕਰਕੇ ਇਹ ਕੇਂਦਰੀ ਬਿੱਲ ਹੈਗੇ ਇਹ ਲੱਦੇ ਜਾ ਰਹੇ ਆ ਜੀ